ਇਹ ਗੁਰਦੇਵ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਦੀਆਂ ਬਖਸ਼ਿਸ਼ਾਂ ਹੋਈਆਂ। ਜਿਸ ਸਥਾਨ ਉੱਤੇ ਆਪਾਂ ਜੁੜ ਕੇ ਬੈਠੇ ਆ, ਮੈਨੂੰ ਹੁਕਮ ਮਹਾਂਪੁਰਸ਼ਾਂ ਵੱਲੋਂ ਇਹ ਹੋਇਆ ਸੀ ਤੇ ਇਸ ਸਥਾਨ ਉੱਤੇ ਜਿਹੜੇ ਗੁਰਦੇਵ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਨੇ ਧਰਤੀ ਨੂੰ ਵਰ ਦਿੱਤੇ, ਆਉਣ ਵਾਲੇ ਗੁਰਸਿੱਖਾਂ ਦੀ ਝੋਲੀ ਭਰਨ ਵਾਸਤੇ ਕੀ ਨਿਯਮ ਦੱਸੇ, ਜਿਹੜੇ ਨਿਯਮ ਨਾਲ ਕੋਈ ਸੇਵਾ ਕਰੇ ਤੇ ਇੱਥੇ ਆਵੇ, ਉਹ ਸਬੱਬ ਕਿਵੇਂ ਬਣਿਆ, ਇਹ ਵਿਚਾਰ ਤੁਹਾਡੇ ਨਾਲ ਸਾਂਝਾ ਕਰਨ ਵਾਸਤੇ ਮੈਨੂੰ ਹੁਕਮ ਲੱਗਾ ਹੈ। ਇੱਥੋਂ ਪੰਜ ਸੱਤ ਕਿਲੋਮੀਟਰ ਦੂਰ ਇੱਕ ਪਿੰਡ ਹੈ ਜਿਹਦਾ ਨਾਮ ਵੱਡਾ ਘਰ ਹੈ। ਵੱਡੇ ਘਰ ਅੰਦਰ ਇੱਕ ਗੁਰਸਿੱਖ ਪਰਿਵਾਰ ਰਹਿੰਦਾ ਜਿਹਦਾ ਨਾਮ ਹੈ ਭਾਈ ਆਕੁਲ। ਭਾਈ ਆਕੁਲ ਜੀ ਨੇ ਧੰਨ ਸਤਿਗੁਰੂ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ ਤੋਂ ਗੁਰਸਿੱਖੀ ਦੀ ਦਾਤ ਪ੍ਰਾਪਤ ਕੀਤੀ ਹੈ। ਸਾਹਿਬ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਦੇ ਸਮੇਂ ਵੀ ਹਰ ਛਮਾਹੀ ਆਪਣੇ ਦਸਵੰਧ ਦੀ ਰਕਮ ਲੈ ਕੇ ਗੁਰਦੇਵ ਪਾਤਸ਼ਾਹ ਮਹਾਰਾਜ ਦੇ ਪਾਵਨ ਦਰਬਾਰ ਵਿੱਚ ਹਾਜ਼ਰ ਹੋਣਾ, ਕੁਝ ਸਮਾਂ ਸੇਵਾ ਕਰਨੀ, ਖੁਸ਼ੀਆਂ ਲੈਣੀਆਂ ਤੇ ਵਾਪਸ ਆਉਣਾ। ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਦੀ ਸ਼ਹਾਦਤ ਤੋਂ ਬਾਅਦ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜਦ ਇਸ ਸਥਾਨ ਤੇ ਬਿਰਾਜਮਾਨ ਸਨ, ਉਦੋਂ ਵੀ ਸਤਿਗੁਰੂ ਪਾਤਸ਼ਾਹ ਮਹਾਰਾਜ ਦੇ ਦਰਸ਼ਨ ਦੀਦਾਰ ਕਰਦੇ ਰਹਿਣਾ। ਸਮੇਂ ਦੇ ਨਾਲ ਇਹਨਾਂ ਦੇ ਘਰ ਵਿੱਚ ਇੱਕ ਬੇਟੀ ਪੈਦਾ ਹੋਈ ਜਿਹਦਾ ਨਾਮ ਰੱਖਿਆ ਸੂਰਤੀ। ਜਦੋਂ ਸੂਰਤੀ ਮਾਪਿਆਂ ਦੇ ਘਰ ਦੇ ਵਿਹੜੇ ਵਿੱਚ ਰਹਿ ਕੇ ਸ਼ਬਦ ਦੀਆਂ ਲੋਰੀਆਂ ਲੈ ਕੇ ਗੁਰਮਤਿ ਦੀ ਸਿੱਖਿਆ ਨੂੰ ਧਾਰਨ ਕਰਕੇ ਮੁਟਿਆਰ ਹੋਈ, ਜਵਾਨ ਹੋਈ, ਮਾਪਿਆਂ ਨੇ ਆਪਣਾ ਫਰਜ਼ ਪੂਰਾ ਕਰਨ ਵਾਸਤੇ ਲਾਗੀ ਸੱਦੇ ਲਾਗੀ ਸਮੇਂ ਦੇ ਰਿਵਾਜ ਮੁਤਾਬਕ ਲਾਗੀ ਬੀਬੀ ਸੂਰਤੀ ਵਾਸਤੇ ਵਰ ਤੇ ਘਰ ਲੱਭਦੇ ਲੱਭਦੇ ਤੁਕੜਾਣੀ ਪਿੰਡ ਚਲੇ ਗਏ। ਤੁਕੜਾਣੀ ਪਿੰਡ, ਅੱਜ ਉਹ ਤੁਕੜਾਣੀ ਪਿੰਡ ਥੇ ਹੈ, ਬੇਚਰਾਗ ਪਿੰਡ ਹੈ। ਬੇਚਰਾਗ ਉਹਨੂੰ ਆਖਿਆ ਜਾਂਦਾ ਜਿਸ ਪਿੰਡ ਦੇ ਨਾਂ ਜ਼ਮੀਨ ਬੋਲਦੀ ਹੋਵੇ, ਪਿੰਡ ਦਾ ਨਾਮ ਬੋਲਦਾ ਹੋਵੇ ਪਰ ਉੱਥੇ ਦੀਵਾ ਨਾ ਜਗਦਾ ਹੋਵੇ। ਤੁਕੜਾਣੀ ਪਿੰਡ ਦਾ ਸੱਦਾ, ਉਹਦਾ ਪੁੱਤਰ ਹੈ ਭਾਈ ਸਾਧੂ। ਸਾਧੂ ਦੇ ਘਰ ਭਾਈ ਸੱਦੇ ਦੇ ਪੁੱਤ ਨੂੰ ਬੀਬੀ ਸੂਰਤੀ ਦਾ ਰਿਸ਼ਤਾ ਕਰਕੇ ਇਹ ਲਾਗੀ ਘਰ ਆ ਗਏ। ਵਿਆਹ ਦਾ ਦਿਨ ਮਿਥਿਆ ਗਿਆ ਤੇ ਸੰਗਤ ਜੀ ਜਦੋਂ ਆ ਕੇ ਲਾਗੀਆਂ ਨੇ ਸਾਰੀ ਗੱਲ ਦੱਸੀ ਤੇ ਭਾਈ ਆਕੁਲ ਜੀ ਨੇ ਪੁੱਛਿਆ, ਠੀਕ ਹੈ, ਤੁਸੀਂ ਉਹਨਾਂ ਦਾ ਘਰ ਦਾ ਕੰਮ ਦੱਸ ਦਿੱਤਾ ਹੈ, ਕੰਮ ਕਿਸ ਤਰ੍ਹਾਂ ਦੱਸ ਦਿੱਤਾ ਹੈ, ਬੱਚਾ ਸੋਹਣਾ ਜਵਾਨ ਹੈ ਦੱਸ ਦਿੱਤਾ ਹੈ, ਕਮਾਊ ਪੁੱਤ ਹੈ ਦੱਸ ਦਿੱਤਾ ਹੈ, ਉਹਨਾਂ ਦੇ ਘਰ ਵਿੱਚ ਗੁਰਸਿੱਖੀ ਦਾ ਕੀ ਹਾਲ ਹੈ? ਲਾਗੀਆਂ ਨੇ ਨੀਵੀਂ ਪਾ ਕੇ ਆਖਿਆ, ਸਾਥੋਂ ਭੁੱਲ ਹੋ ਗਈ, ਅਸੀਂ ਇਹ ਤੇ ਪੁੱਛ ਨਹੀਂ ਸਕੇ। ਉਹ ਸਮਾਂ ਇਦਾਂ ਦਾ ਸੀ।
ਜਦੋਂ ਦਾਨੇ ਲੋਕ ਆਖਿਆ ਕਰਦੇ ਸਨ, ਇੱਕ ਵਾਰ ਥੁੱਕ ਦਿੱਤਾ ਤੇ ਚੱਟਣਾ ਨਹੀਂ, ਇੱਕ ਵਾਰ ਗੱਲ ਜ਼ਬਾਨ ਤੋਂ ਕਹਿ ਦਿੱਤੀ ਤੇ ਮੁੱਕਰਨਾ ਨਹੀਂ। ਅੱਜ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਦੀ ਹਜ਼ੂਰੀ ਅੰਦਰ ਠਾਕੇ ਲੱਗਦੇ ਨੇ, ਰਿਸ਼ਤਿਆਂ ਦੇ ਜੋੜ ਜੁੜਦੇ ਨੇ, ਬਾਬੇ ਸ਼ਹੀਦੀ ਮੇਲਾ ਲੱਗਾ ਰਹਿੰਦਾ। ਓਨੀ ਸੰਗਤ ਦਰਸ਼ਨ ਕਰਨ ਵਾਸਤੇ ਨਹੀਂ ਆਉਂਦੀ ਜਿੰਨੇ ਠਾਕੇ ਲਾਉਣ ਵਾਸਤੇ ਆਉਂਦੀ। ਹਰ ਗੁਰਦੁਆਰਿਆਂ ਵਿੱਚ ਇਹੀ ਹਾਲ ਹੈ। ਪਰ ਜਦੋਂ ਲੈਣ ਦੇਣ ਦਾ ਕੰਮ ਪੂਰਾ ਫਿੱਟ ਨਾ ਬੈਠੇ ਤੇ ਫਿਰ ਗੁਰੂ ਦੀ ਹਜ਼ੂਰੀ ਵਿੱਚ ਲੱਗਾ ਹੋਇਆ ਸ਼ਗਨ, ਲੱਗਾ ਹੋਇਆ ਠਾਕਾ ਇੱਕ ਦੂਜੇ ਤੋਂ ਮੁੱਕਰ ਜਾਇਆ ਕਰਦੇ ਨੇ, ਹੋਏ ਵਿਆਹ ਤਲਾਕ ਹੋ ਜਾਇਆ ਕਰਦੇ। ਉਹ ਸਮੇਂ ਇਦਾਂ ਦਾ ਸੀ ਵੀ ਜੇ ਲਾਗੀਆਂ ਨੇ ਜਿਹੜੀ ਗੱਲ ਕਰਾਉਣੀ, ਲਾਗੀਆਂ ਦੇ ਹੱਥੋਂ ਹੀ ਸਭ ਕੁਝ ਸੀ। ਭਾਈ ਆਕਲ ਨੇ ਆਪਣੀ ਬੇਟੀ ਨੂੰ ਗੋਦ ਗਲੇ ਨਾਲ ਲਾ ਕੇ ਆਖਿਆ, ਧੀਏ ਤੇਰੀ ਕਿਸਮਤ ਹੈ, ਉਸ ਘਰ ਵਿੱਚ ਤੇਰਾ ਆਲਜਾ ਲਿਖਿਆ ਹੋਵੇਗਾ, ਸੰਜੋਗ ਲਿਖਿਆ ਹੋਵੇਗਾ, ਹੋ ਗਿਆ, ਪਰ ਯਾਦ ਰੱਖੀ ਕਦੇ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਦੀ ਸਿੱਖੀ ਨੂੰ ਭੁੱਲ ਨਾ ਜਾਈਂ, ਗੁਰੂ ਕਿਰਪਾ ਕਰੇਗਾ, ਮੇਰਾ ਵਿਸ਼ਵਾਸ ਹੈ। ਮਿੱਥੇ ਦਿਨ ਉੱਤੇ ਬਰਾਤ ਆਈ, ਬਰਾਤ ਵਿਆਹ ਕੇ ਤੁਰਨ ਲੱਗੀ ਹੈ। ਜੇਠ ਦਾ ਮਹੀਨਾ ਹੈ, ਅੱਤ ਦੀ ਗਰਮੀ ਹੈ ਤੇ ਤੁਕਰਾਣੀ ਪਿੰਡ ਨੂੰ ਜਾਣ ਲਈ ਇਹ ਵਾਲਾ ਰਸਤਾ ਡਰੋਲੀ ਪਿੰਡ ਤੋਂ ਅੱਗੇ ਲੰਘ ਕੇ ਜਾਈਦਾ ਹੈ। ਗਰਮੀ ਹੋਣ ਕਰਕੇ ਪਹਿਰ ਰਾਤ ਰਹਿੰਦਿਆਂ ਬਰਾਤ ਡੋਲਾ ਲੈ ਕੇ ਤੁਰ ਪਈ। ਜਦੋਂ ਕੁਹਾਰ ਡੋਲਾ ਲੈ ਕੇ ਇਸ ਸਥਾਨ ਤੇ ਪੁੱਜੇ, ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਦਾ ਸਜਿਆ ਦੀਵਾਨ, ਆਸਾ ਦੀ ਵਾਰ ਦਾ ਹੋ ਰਿਹਾ ਅੰਮ੍ਰਿਤ ਵੇਲੇ ਕੀਰਤਨ। ਬੀਬੀ ਸੂਰਤੀ ਦੇ ਕੰਨਾਂ ਵਿੱਚ ਪਈ ਆਵਾਜ਼, ਕੁਹਾਰਾਂ ਨੂੰ ਆਖਿਆ, ਕੁਝ ਸਮਾਂ ਡੋਲੀ ਇੱਥੇ ਰੱਖ ਦਿਓ, ਮੈਂ ਆਪਣੇ ਗੁਰਦੇਵ ਦੇ ਦਰਸ਼ਨ ਕਰਨ ਲਈ ਜਾਣਾ ਹੈ। ਕੁਹਾਰਾਂ ਨੇ ਆਖਿਆ, ਬੀਬਾ ਤੇਰੀ ਇੱਜ਼ਤ ਦੀ ਰਾਖੀ ਕਰਨ ਵਾਸਤੇ ਸਾਡੀ ਵੀ ਕੋਈ ਜ਼ਿੰਮੇਵਾਰੀ ਬਣਦੀ, ਇਸ ਕਰਕੇ ਅਸੀਂ ਇਹ ਕੰਮ ਕਰ ਨਹੀਂ ਸਕਦੇ। ਬੀਬੀ ਸੂਰਤੀ ਨੇ ਆਪਣੇ ਬਾਹਾਂ ਵਿੱਚ ਪਾਏ ਹੋਏ ਗਹਿਣੇ ਲਾਹੇ। ਸਿਆਣਿਆਂ ਦੀ ਇੱਕ ਕਹਾਵਤ ਹੈ, ਤੇਲ ਤਮਾ ਜਿਸ ਕੋ ਮਿਲੇ ਸੋਈ ਨਰਮ ਹੋ ਜਾਏ। ਤਮਾ ਲਾਲਚ ਜਿਹਨੂੰ ਮਿਲਦਾ, ਜਿਹਨੂੰ ਤੇਲ ਮਿਲਦਾ ਤੇ ਕੂਲਾ ਹੋ ਜਾਂਦਾ, ਨਰਮ ਹੋ ਜਾਂਦਾ। ਜਦੋਂ ਲਾਹ ਕੇ ਦਿੱਤੇ ਗਹਿਣੇ, ਕੁਹਾਰਾਂ ਨੇ ਰੱਖਿਆ ਡੋਲਾ। ਬੀਬੀ ਸੂਰਤੀ ਆਈ ਮੀਰੀ ਪੀਰੀ ਦੇ ਮਾਲਕ ਦੇ ਘਰ ਵਿੱਚ ਦਰਸ਼ਨ ਕਰਨ ਲਈ, ਲੱਗੇ ਦਰਬਾਰ ਵਿੱਚ ਦਰਸ਼ਨ ਕਰ ਰਹੀ ਹੈ। ਬਰਾਤ ਆਈ, ਉਹਨਾਂ ਪੁੱਛਿਆ ਵਿਆਹ ਵਾਲੀ ਲੜਕੀ ਕਿੱਥੇ ਹੈ? ਕੁਹਾਰਾਂ ਨੇ ਆਖਿਆ ਜੀ ਮੱਥਾ ਟੇਕਣ ਲਈ ਗਈ ਹੈ। ਸੱਦੇ ਨੂੰ ਬੜਾ ਗੁੱਸਾ ਆਇਆ, ਆਪਣੇ ਪੁੱਤ ਸਾਧੂ ਨੂੰ ਕਹਿਣ ਲੱਗਾ, ਤਲਵਾਰ ਜਿਹੜੀ ਹੱਥ ਵਿੱਚ ਲਈ ਫਿਰਦਾ ਨਾ, ਇਹ ਜਾਂਦੇ ਕਤਲ ਕਰਦੇ ਉਹਨੂੰ ਤਲਵਾਰ ਨਾਲ ਵਾਰ ਕਰਕੇ, ਜੇ ਸਾਡੇ ਘਰ ਗਈ ਨਹੀਂ, ਰਸਤੇ ਵਿੱਚ ਸਾਧਾਂ ਦੇ ਮਿਲਦੀ ਫਿਰਦੀ ਹੈ, ਸਾਡੇ ਘਰ ਜਾ ਕੇ ਕੀ ਰੰਗ ਲਾਵੇ। ਇੱਧਰ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਦਾ ਸਜਿਆ ਦਰਬਾਰ ਹੈ। ਦਰਬਾਰ ਵਿੱਚ ਬੀਬੀ ਸੂਰਤੀ ਬੈਠੀ ਹੈ। ਆਇਆ ਹੈ ਭਾਈ ਸਾਧੂ, ਉਹਨੇ ਵੇਖਿਆ ਤੇ ਗਰੀਬ ਨਵਾਜ ਸਤਿਗੁਰੂ ਪਾਤਸ਼ਾਹ ਮਹਾਰਾਜ ਦੇ ਹੋਏ ਦਰਸ਼ਨ। ਤੇ ਸਤਿਕਾਰਯੋਗ ਸਾਧ ਸੰਗਤ ਹੈ, ਜਿਸ ਮਿਲੇ ਮਨ ਹੋਏ ਆਨੰਦ ਸੋ ਸਤਿਗੁਰ ਕਹੀਏ ਵਾਲੀ ਕਰਾਮਾਤ ਵਰਤ ਗਈ। ਗਰੀਬ ਨਵਾਜ਼ ਸਤਿਗੁਰੂ ਪਾਤਸ਼ਾਹ ਮਹਾਰਾਜ ਦੇ ਦਰ ਤੇ ਆਇਆ ਬੈਠਾ ਹੈ। ਬੀਬੀ ਸੂਰਤੀ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਕਰਦੀ ਹੈ, ਮਹਾਰਾਜ ਮੇਰਾ ਰਿਸ਼ਤਾ ਸਖੀ ਸਰਵਰੀਏ ਦੇ ਚੇਲਿਆਂ ਦੇ ਘਰ ਜੁੜ ਗਿਆ ਹੈ, ਮੇਰੇ ਉੱਤੇ ਕਿਰਪਾ ਕਰਿਓ, ਮੇਰੀ ਸਿੱਖੀ ਕਾਇਮ ਰਹੇ। ਅੱਜ ਦਰਸ਼ਨ ਹੋ ਗਏ, ਬਾਅਦ ਵਿੱਚ ਕਦੋਂ ਦਰਸ਼ਨ ਹੋਣਗੇ ਜਦੋਂ ਤੁਹਾਡੀ ਕਿਰਪਾ ਹੋਵੇਗੀ, ਮੈਂ ਕੁਝ ਨਹੀਂ ਕਹਿ ਸਕਦੀ। ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਨੇ ਮੱਥੇ ਦੇ ਲੇਖ ਜਿਹੜੇ ਉਲਟੇ ਲਿਖੇ ਹੋਏ ਸੀ ਸਿੱਧੇ ਕਰ ਦਿੱਤੇ। ਜਦੋਂ ਲੇਖ ਸਿੱਧੇ ਕੀਤੇ ਤੇ ਬੀਬੀ ਸੂਰਤੀ ਗਰੀਬ ਨਵਾਜ਼ ਸਤਿਗੁਰੂ ਪਾਤਸ਼ਾਹ ਮਹਾਰਾਜ ਦੇ ਚਰਨਾਂ ਵਿੱਚ ਹਾਜ਼ਰ ਹੋ ਕੇ ਪਾ ਕੇ ਗਲ ਵਿੱਚ ਪੱਲਾ ਇੱਕ ਬੇਨਤੀ ਕਰਦੀ ਹੈ। ਸਿੱਖ ਦਾ ਸੁਭਾਅ ਹੀ ਹੈ। ਮੇਰੇ ਸਾਹਿਬ ਪਾਵਨ ਬਾਣੀ ਅੰਦਰ ਗੁਰੂ ਅਰਜਨ ਦੇਵ ਪਾਤਸ਼ਾਹ ਫਰਮਾਉਂਦੇ ਨੇ, ਪ੍ਰਭ ਕਾ ਸਿਮਰੇ ਸੇ ਪਰਉਪਕਾਰੀ। ਅਕਾਲ ਪੁਰਖ ਵਾਹਿਗੁਰੂ ਦੇ ਨਾਮ ਦਾ ਸਿਮਰਨ ਕਰਨ ਵਾਲਾ ਮਨੁੱਖ ਪਰਉਪਕਾਰੀ ਹੋ ਜਾਇਆ ਕਰਦਾ ਹੈ। ਸਾਡੇ ਵਰਗੇ ਲੋਕਾਂ ਉੱਤੇ ਪਰਉਪਕਾਰ ਕਰਨ ਵਾਸਤੇ ਬੀਬੀ ਸੂਰਤੀ ਨੇ ਗੁਰੂ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਕਰਕੇ ਆਖਿਆ, ਸਾਹਿਬਾ ਜਿਹੜੀ ਕਿਰਪਾ ਮੇਰੇ ਉੱਤੇ ਕੀਤੀ ਹੈ, ਠੀਕ ਇਸੇ ਤਰ੍ਹਾਂ ਜਿਹੜਾ ਇਹ ਤੁਹਾਡੇ ਦਰ ਉੱਤੇ ਆਵੇ, ਉਹਦੇ ਮੂੰਹ ਮੰਗੇ ਉਹਨੂੰ ਫਲ ਵੀ ਦਿਓ, ਉਹਦੇ ਦੁੱਖ ਵੀ ਹਰ ਦਿਓ, ਉਹਦੀ ਝੋਲੀ ਭਰ ਦਿਓ। ਬੀਬੀ ਸੂਰਤੀ ਸੰਸਾਰ ਦੇ ਲੋਕਾਂ ਦਾ ਭਲਾ ਮੰਗਦੀ ਹੋਈ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਦੇ ਚਰਨਾਂ ਵਿੱਚ ਬੇਨਤੀ ਇਉਂ ਕਰ ਰਹੀ।
ਜਿਹੜਾ ਦਰ ਆਵੇ ਉਹਦੀ ਝੋਲੀ ਭਰ ਦਿਓ, ਜਿਹੜਾ ਦਰ ਆਵੇ ਉਹਦੀ ਝੋਲੀ ਭਰ ਦਿਓ, ਜਿਹੜਾ ਦਰ ਆਵੇ ਉਹਦੀ ਝੋਲੀ ਭਰ ਦਿਓ। ਵੇਖ ਵਿੱਚ ਗੁਰਾਂ ਦਿੱਤੀ ਮਾਰ ਮੇਖ ਜੀ, ਵੇਖ ਵਿੱਚ ਗੁਰਾਂ ਦਿੱਤੀ ਮਾਰ ਮੇਖ ਜੀ, ਬੀਬੀ ਸੂਰਤੀ ਦੇ ਗਏ ਬਦਲ ਲੇਖ ਜੀ, ਬੀਬੀ ਸੂਰਤੀ ਦੇ ਗਏ ਬਦਲ ਲੇਖ ਜੀ। ਸਭਨਾਂ ਤੇ ਮਿਹਰ ਦੀ ਨਜ਼ਰ ਕਰ ਦਿਓ, ਸਭਨਾਂ ਤੇ ਮਿਹਰ ਦੀ ਨਜ਼ਰ ਕਰ ਦਿਓ, ਜਿਹੜਾ ਦਰ ਆਵੇ ਉਹਦੀ ਝੋਲੀ ਭਰ ਦਿਓ, ਜਿਹੜਾ ਦਰ ਆਵੇ ਉਹਦੀ ਝੋਲੀ ਭਰ ਦਿਓ।
ਬੀਬੀ ਸੂਰਤੀ ਨੇ ਗਲ ਪੱਲਾ ਪਾ ਕੇ, ਵਾਹ ਬੀਬੀ ਸੂਰਤੀ ਨੇ ਗਲ ਪੱਲਾ ਪਾ ਕੇ, ਕੀਤੀ ਅਰਦਾਸ ਇਸ ਨੂੰ ਨਿਵਾਏ ਕੇ, ਕੀਤੀ ਅਰਦਾਸ ਇਸ ਨੂੰ ਨਿਵਾਏ ਕੇ। ਮੇਰੇ ਵਾਂਗੂ ਸਭਨਾਂ ਦੇ ਦੁੱਖ ਹਰ ਦਿਓ, ਮੇਰੇ ਵਾਂਗੂ ਸਭਨਾਂ ਦੇ ਦੁੱਖ ਹਰ ਦਿਓ। ਜਿਹੜਾ ਦਰ ਆਵੇ ਉਹਦੀ ਝੋਲੀ ਭਰ ਦਿਓ, ਜਿਹੜਾ ਦਰ ਆਵੇ ਉਹਦੀ ਝੋਲੀ ਭਰ ਦਿਓ।
ਆ ਮਾੜਾ ਜਿਹਾ ਰਿਕਾਰਡਿੰਗ ਦਾ ਖਿਆਲ ਰੱਖ ਲਿਓ, ਕੱਟ ਜਾਂਦਾ ਇਹ। ਇੱਥੋਂ ਲਾ ਲਿਓ, ਜੇ ਕੱਟ ਗਿਆ ਤਾਂ ਇੱਥੋਂ ਲਾ ਲਿਓ।
ਇਸ ਦਰ ਸਾਹਿਬਾ ਜਿਹੜਾ ਚੱਲ ਆਵੇ ਜੀ, ਦੁੱਧ ਪੁੱਤ ਮੰਗੇ ਮੂੰਹੋਂ ਫਲ ਪਾਵੇ ਜੀ। ਇਸ ਦਰ ਸਾਹਿਬਾ ਜਿਹੜਾ ਚੱਲ ਆਵੇ ਜੀ, ਇਸ ਦਰ ਸਾਹਿਬਾ ਜਿਹੜਾ ਚੱਲ ਆਵੇ ਜੀ, ਦੁੱਧ ਪੁੱਤ ਦੁੱਧ ਪੁੱਤ ਦੁੱਧ ਪੁੱਤ ਮੰਗੇ ਮੂੰਹ ਫਲ ਪਾਵੇ ਜੀ, ਦੁੱਧ ਪੁੱਤ ਮੰਗੇ ਮੂੰਹ ਫਲ ਪਾਵੇ ਜੀ। ਦੁਖੀਆਂ ਦੇ ਦੁੱਖ ਪਲਾਂ ਵਿੱਚ ਹਰ ਦਿਓ, ਦੁਖੀਆਂ ਦੇ ਦੁੱਖ ਪਲਾਂ ਵਿੱਚ ਹਰ ਦਿਓ। ਜਿਹੜਾ ਦਰ ਆਵੇ ਉਹਦੀ ਝੋਲੀ ਭਰ ਦਿਓ, ਜਿਹੜਾ ਦਰ ਆਵੇ ਉਹਦੀ ਝੋਲੀ ਭਰ ਦਿਓ।
ਤੇਰੇ ਦਰ ਆ ਕੇ ਤੇਰੇ ਦਰ ਆ ਕੇ ਕੋਈ ਨਿਰਾਸ਼ ਜਾਵੇ ਨਾ, ਜਮਾ ਵਾਲੀਓ ਜਮਾ ਵਾਲੀ ਮਾਰਿਓ ਕਦੇ ਨਾ ਖਾਵੇ ਜੀ। ਤੇਰੇ ਦਰ ਆ ਕੇ ਨਾ ਨਿਰਾਸ਼ ਜਾਵੇ ਜੀ, ਤੇਰੇ ਦਰ ਆ ਕੇ ਨਾ ਨਿਰਾਸ਼ ਜਾਵੇ ਜੀ, ਜਮਾ ਵਾਲੀ ਮਾਰਿਓ ਕਦੇ ਨਾ ਖਾਵੇ ਜੀ, ਜਮਾ ਵਾਲੀ ਮਾਰਿਓ ਕਦੇ ਨਾ ਖਾਵੇ ਜੀ। ਲੋਕ ਪਰ ਲੋਕ ਵੀ ਸਹੇਲੇ ਕਰ ਦਿਓ, ਲੋਕ ਪਰ ਲੋਕ ਵੀ ਸਹੇਲੇ ਕਰ ਦਿਓ। ਜਿਹੜਾ ਦਰ ਆਵੇ ਉਹਦੀ ਝੋਲੀ ਭਰ ਦਿਓ, ਜਿਹੜਾ ਦਰ ਆਵੇ ਉਹਦੀ ਝੋਲੀ ਭਰ ਦਿਓ। ਸੁਣਿਆ ਇਸ ਥਾਂ ਕੰਗਾਂ ਤੋਂ ਹੰਸ ਹੁੰਦੇ, ਇਹ ਘਰ ਹੈ ਰੱਬੀ ਭੰਡਾਰਿਆਂ ਦਾ। ਜਿਹੜੀ ਮਿੱਟੀ ਨੂੰ ਛੋ ਗਏ ਚਰਨ ਤੇਰੇ, ਰੁਤਬਾ ਪਾ ਲਿਆ ਉਹਨੇ ਸਿਤਾਰਿਆਂ ਦਾ। ਤੇਰੇ ਅੰਮ੍ਰਿਤੀ ਕੁੰਡ ਚੋਂ ਬੂੰਦ ਪੀ ਕੇ ਤੇ ਸੀਨਾ ਸ਼ਾਂਤ ਹੋ ਜਾਏ ਅੰਗਿਆਰਿਆਂ ਦਾ, ਕੁੰਦਨ ਦੇਹੀ ਤੂੰ ਬਖਸ਼ਦਾ ਪਿੰਗਲਿਆਂ ਨੂੰ, ਕੁੰਦਨ ਦੇਹੀ ਤੂੰ ਬਖਸ਼ਦਾ ਪਿੰਗਲਿਆਂ ਨੂੰ, ਤੇ ਜਾ ਕੇ ਭਾਗੀਏ ਕਰਮਾਂ ਦੇ ਮਾਰਿਆਂ ਦਾ।
ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਨੇ ਬੀਬੀ ਸੂਰਤੀ ਦੇ ਲੇਖ ਬਦਲੇ, ਉਹਦੇ ਪਤੀ ਸਾਧੂ ਨੂੰ ਗੁਰਸਿੱਖੀ ਦਾ ਦਾਨ ਬਖਸ਼ਿਆ। ਬੀਬੀ ਸੂਰਤੀ ਨੇ ਪਰਉਪਕਾਰੀ ਬਿਰਤੀ ਸੁਭਾਅ ਰੱਖਦਿਆਂ ਹੋਇਆਂ ਗੁਰਦੇਵ ਦੇ ਚਰਨਾਂ ਵਿੱਚ ਬੇਨਤੀ ਕੀਤੀ, ਸਾਹਿਬਾ ਜਿਹੜੀ ਬਖਸ਼ਿਸ਼ ਮੇਰੇ ਉੱਤੇ ਕੀਤੀ ਹੈ ਨਾ, ਇਸ ਤਰ੍ਹਾਂ ਦੀ ਬਖਸ਼ਿਸ਼ ਜਿਹੜਾ ਤੁਹਾਡੇ ਇਸ ਘਰ ਵਿੱਚ ਆਵੇ ਉਹਦੇ ਉੱਤੇ ਵੀ ਕਰ ਦਿਓ, ਜਿਹੜਾ ਇਸ ਥਾਂ ਤੇ ਆਵੇ ਉਹਦੀਆਂ ਝੋਲੀਆਂ ਭਰ ਦਿਓ। ਸਾਹਿਬ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਤੁਰ ਉੱਠੇ ਤੇ ਬੀਬੀ ਸੂਰਤੀ ਨੂੰ ਸੰਬੋਧਨ ਕਰਕੇ ਕਹਿਣ ਲੱਗੇ, ਬੱਚਾ ਜਿਹੜਾ ਤੇਰੇ ਵਾਂਗ ਸ਼ਰਧਾ ਰੱਖ ਕੇ, ਭਾਵਨਾ ਰੱਖ ਕੇ, ਭਾਉ ਤੇ ਭਾਵਨਾ ਨਾਲ ਆਵੇਗਾ ਨਾ, ਉਹਦੀਆਂ ਝੋਲੀਆਂ ਭਰਨਗੀਆਂ। ਫਿਰ ਮੇਰੇ ਗਰੀਬ ਨਵਾਜ ਸਤਿਗੁਰੂ ਪਾਤਸ਼ਾਹ ਮਹਾਰਾਜ ਨੇ ਕੁਝ ਇੱਥੇ ਆਉਣ ਦੇ ਨਿਯਮ ਵੀ ਸਮਝਾਏ ਕਿ ਜਿਹੜਾ ਇਹਨਾਂ ਨਿਯਮਾਂ ਦੀ ਪਾਲਣਾ ਕਰੇ। ਜਿਹੜੇ ਨਿਯਮ ਹੈ ਇਸ ਸਥਾਨ ਉੱਤੇ ਆਉਣ ਵਾਲੇ ਹਰ ਇੱਕ ਪ੍ਰਾਣੀ ਨੂੰ ਹਰ ਰੋਜ਼ ਸਤਿਕਾਰਯੋਗ ਮਹਾਂਪੁਰਸ਼ ਡਾਕਟਰ ਸੰਤ ਬਾਬਾ ਗੁਰਨਾਮ ਸਿੰਘ ਜੀ ਹੋਰਾਂ ਵੱਲੋਂ ਤੁਰਿਆ ਕੇ ਦੱਸੇ ਜਾਂਦੇ।
ਸੱਚੇ ਗੁਰੂ ਗੁਰਦੇਵ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਤੋਂ ਬਿਨਾਂ ਕਿਸੇ ਨੂੰ ਮੱਥਾ ਨਹੀਂ ਟੇਕਣਾ, ਕਿਸੇ ਨੂੰ ਗੁਰੂ ਨਹੀਂ ਮੰਨਣਾ। ਧਾਗੇ ਤਵੀਤਾਂ ਵਾਲਿਆਂ ਕੋਲ ਕਦੇ ਨਹੀਂ ਜਾਣਾ, ਪੁੱਛਾਂ ਪੁੱਛਣ ਵਾਲਿਆਂ ਕੋਲ ਨਹੀਂ ਜਾਣਾ। ਮਾਸ, ਆਂਡਾ ਤੇ ਸ਼ਰਾਬ, ਤੰਬਾਕੂ ਵਰਗੀਆਂ ਚੀਜ਼ਾਂ ਘਰ ਵਿੱਚ ਵਰਤਣੀਆਂ ਵੀ ਨਹੀਂ, ਬਾਹਰੋਂ ਵਰਤ ਕੇ ਕਿਸੇ ਨੂੰ ਘਰ ਵੀ ਨਹੀਂ ਆਉਣ ਦੇਣਾ। ਕਬਰਾਂ ਤੇ ਨਾ ਕਿਸੇ ਤਰ੍ਹਾਂ ਦੀ ਕੋਈ ਸੇਵਾ ਦੇਣੀ ਹੈ ਤੇ ਨਾ ਉੱਥੋਂ ਆਏ ਹੋਏ ਲੋਕਾਂ ਨੂੰ ਜਲ ਪਾਣੀ ਪਿਆਉਣਾ ਹੈ ਤੇ ਨਾ ਉੱਥੋਂ ਕਿਤੇ ਫੁੱਲੀਆਂ ਲੈ ਕੇ ਖਾਣੀਆਂ। ਆਪਣੇ ਦਸਾਂ ਨਵਾਂ ਦੀ ਕਿਰਤ ਵਿੱਚੋਂ ਦਸਵੰਧ ਕੱਢਣਾ ਹੈ ਤੇ ਦਸਵੰਧ ਗੁਰੂ ਇੱਥੇ ਭੇਟਾ ਕਰਨਾ ਹੈ। ਜਿੱਥੇ ਕਿਰਤ ਵਿੱਚੋਂ ਦਸਵੰਧ ਕੱਢਣਾ ਹੈ, ਉੱਥੇ ਜੀਵਨ ਦੇ ਸਵਾਸਾਂ ਵਿੱਚੋਂ ਦਸਵੰਧ ਕੱਢਣਾ, ਉਸ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਦਾ ਸਿਮਰਨ ਵੀ ਕਰਨਾ ਹੈ। ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਵੱਲੋਂ ਦੱਸੇ ਹੋਏ ਨਿਯਮਾਂ ਅਨੁਸਾਰ ਜਿਹੜਾ ਇੱਥੇ ਪਹੁੰਚਦਾ ਹੈ, ਇੱਥੇ ਆਉਂਦਾ ਹੈ, ਇੱਥੇ ਸ਼ਰਧਾ ਨਾਲ ਹੈ। ਅੱਜ ਜਿੰਨੇ ਆਪਾਂ ਬੈਠੇ ਆ, ਮੇਰਾ ਭਰੋਸਾ ਵਿਸ਼ਵਾਸ ਹੈ ਭਈ ਸਾਰਿਆਂ ਨੂੰ ਇੱਥੋਂ ਦਾਤਾਂ ਮਿਲੀਆਂ ਨੇ। ਜੇ ਕਿਸੇ ਦੀ ਸ਼ਰਧਾ ਵਿੱਚ ਛੇਕ ਹੋਵੇ ਤੇ ਬੇੜੀ ਵਿੱਚ ਪਾਣੀ ਭਰ ਗਿਆ ਹੋਵੇ ਤੇ ਕਿਹਾ ਨਹੀਂ ਜਾ ਸਕਦਾ, ਨਹੀਂ ਤੇ ਗੁਰੂ ਸਮਰੱਥ ਤੇ ਦਾਤਾਂ ਦਿੰਦਾ ਹੈ। ਅੱਜ ਵੀ ਇਹ ਦਾਤਾਂ ਮਿਲਦੀਆਂ। ਸਾਹਿਬ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਕਹਿੰਦੇ, ਬੱਚੀ ਜਿਹੜਾ ਤੇਰੇ ਵਾਂਗ ਸ਼ਰਧਾ ਰੱਖ ਕੇ, ਪਿਆਰ ਰੱਖ ਕੇ, ਨਿਯਮਾਂ ਦੀ ਪਾਲਣਾ ਕਰਕੇ ਇੱਥੇ ਆਵੇਗਾ, ਇੱਕ ਦਿਨ ਇਸ ਤਰ੍ਹਾਂ ਦਾ ਆਵੇਗਾ, ਇੱਥੇ ਦੀਵਾਨ ਸਜਿਆ ਕਰਨਗੇ, ਉੱਚੇ ਨਿਸ਼ਾਨ ਝੁੱਲਣਗੇ, ਸੰਗਤਾਂ ਦੇ ਇਕੱਠ ਹੋਇਆ ਕਰਨਗੇ ਤੇ ਇੱਥੇ ਆਏ ਹੋਏ ਸਵਾਲੀਆਂ ਦੀਆਂ ਝੋਲੀਆਂ ਭਰੀਆਂ ਜਾਇਆ ਕਰਨਗੀਆਂ। ਸਾਹਿਬ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਬੀਬੀ ਸੂਰਤੀ ਨੂੰ ਸੰਬੋਧਨ ਕਰਕੇ ਆਪਣੀ ਪਾਵਨ ਰਸਨਾ ਤੋਂ ਜਿਹੜੇ ਬਚਨ ਆਖੇ, ਉਹਨਾਂ ਬਚਨਾਂ ਨੂੰ ਢੰਡ ਦਾ ਢਾਡੀ ਜਥਾ ਆਪ ਜੀ ਦੀ ਸੇਵਾ ਵਿੱਚ ਇਉਂ ਬਿਨੇ ਕਰ ਰਹੇ।
ਛੇਵੇਂ ਸਤਿਗੁਰੂ ਇਸ ਤਰ੍ਹਾਂ ਕਹਿਣ ਲੱਗੇ, ਛੇਵੇਂ ਸਤਿਗੁਰੂ ਇਸ ਤਰ੍ਹਾਂ ਕਹਿਣ ਲੱਗੇ, ਸੁਣ ਲਾ ਸੂਰਤੀ ਨਾਲ ਧਿਆਨ ਦੀਏ, ਸੁਣ ਲਾ ਸੂਰਤੀ ਨਾਲ ਧਿਆਨ ਦੀਏ।
ਸਿਮਰਨ ਸਾਰ ਸਾਡੀ ਸਦਾ ਯਾਦ ਰਹੀ, ਯਾਦ ਰਹੀ, ਯਾਦ ਰਹੀ। ਸਿਮਰਨ ਸਾਰ ਸਾਡੀ ਸਦਾ ਯਾਦ ਰਹੀ। ਮੋਖ ਭੋਗ ਦਾ ਮਿਲੂ ਵਰਦਾਨ ਧੀਏ, ਮੋਖ ਭੋਗ ਦਾ ਮਿਲੂ ਵਰਦਾਨ ਧੀਏ। ਇਹ ਥਾਂ ਸਵਰਗਾਂ ਤੋਂ ਵੱਧ ਸੋਹਣੀ, ਵੱਧ ਸੋਹਣੀ, ਹਾਂ ਵੱਧ ਸੋਹਣੀ। ਇਹ ਥਾਂ ਸਵਰਗਾਂ ਤੋਂ ਵੱਧ ਸੋਹਣੀ। ਇੱਥੇ ਵਸਦਾ ਆ ਭਗਵਾਨ ਧੀਏ, ਇੱਥੇ ਵਸਦਾ ਆ ਭਗਵਾਨ ਧੀਏ।
ਸਾਧੂ ਸੰਤਾਂ ਦਾ ਰਹੇਗਾ ਵਾਸ ਇੱਥੇ, ਸਾਧੂ ਸੰਤਾਂ ਦਾ ਰਹੇਗਾ ਵਾਸ ਇੱਥੇ। ਉੱਚੇ ਪੰਥ ਦੇ ਝੂਲਣ ਨਿਸ਼ਾਨ ਦੀਏ, ਉੱਚੇ ਪੰਥ ਦੇ ਝੂਲਣ ਨਿਸ਼ਾਨ ਦੀਏ। ਤੇਰੇ ਵਾਂਗੂ ਰਾਮ ਜੋ ਹੋਰੀ ਨੇ, ਹੋਰੀ ਨੇ, ਹੋਰੀ ਨੇ। ਤੇਰੇ ਵਾਂਗੂ ਰਾਮ ਜੋ ਹੋਰੀ ਨੇ। ਸੋਭਾ ਪਾਉਣਗੇ ਵਿੱਚ ਜਹਾਨ ਦੀਏ, ਸੋਭਾ ਪਾਉਣਗੇ ਵਿੱਚ ਜਹਾਨ ਦੀਏ। ਬੜੀ ਮੱਟੀ ਤੇ ਕਬਰ ਨੂੰ ਪੂਜਣਾ ਨਹੀਂ, ਪੂਜਣਾ ਨਹੀਂ, ਪੂਜਣਾ ਨਹੀਂ। ਬੜੀ ਮੱਟੀ ਤੇ ਕਬਰ ਨੂੰ ਪੂਜਣਾ ਨਹੀਂ, ਬੜੀ ਮੱਟੀ ਤੇ ਕਬਰ ਨੂੰ ਪੂਜਣਾ ਨਹੀਂ। ਜਪਣਾ ਵਾਹਿਗੁਰੂ ਨਾਮ ਧਿਆਨ ਦੀਏ, ਜਪਣਾ ਵਾਹਿਗੁਰੂ ਨਾਮ ਧਿਆਨ ਦੀਏ। ਖਾਲੀ ਕੋਈ ਨਾ ਜਾਊਗਾ ਇਸ ਦਰ ਤੋਂ, ਸੇਵਾ ਕਰੂ ਜੋ ਨਿਰਮਾਣ ਦੀਏ। ਗੁਰੂ ਅਰਜਨ ਗੁਰੂ ਅਰਥ ਜੋ ਦੇਉ ਦਸਵੰਧ ਇੱਥੇ, ਸੌਰ ਜਾਣਗੇ ਦੋਵੇਂ ਜਹਾਨ ਧੀਏ। ਦੁਨੀਆ ਵਿੱਚ ਡਰੋਲੀ ਦੀ ਹੋਊ ਹੋਊ ਮਹਿਮਾ, ਹੋਊ ਮਹਿਮਾ, ਗਾਉਂਦੇ ਐਵੇਂ ਤੇ ਢੰਗ ਵੀ ਆਣ ਧੀਏ। ਦੁਨੀਆ ਵਿੱਚ ਡਰੋਲੀ ਦੀ ਹੋਊ ਮਹਿਮਾ, ਹੋਊ ਮਹਿਮਾ, ਹੋਊ ਮਹਿਮਾ। ਦੁਨੀਆ ਵਿੱਚ ਡਰੋਲੀ ਦੀ ਹੋਊ ਮਹਿਮਾ, ਗਾਉਂਦੇ ਐਵੇਂ ਤੇ ਢੰਡ ਵੀ ਆਣ ਧੀਏ, ਗਾਉਂਦੇ ਐਵੇਂ ਤੇ ਢੰਡ ਵੀ ਆਣ ਧੀਏ, ਗਾਉਂਦੇ ਐਵੇਂ ਤੇ ਢੰਡ ਵੀ ਆਣ ਧੀਏ।
ਸਤਿਗੁਰੂ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਨੇ ਬੀਬੀ ਸੂਰਤੀ ਨੂੰ ਸੰਬੋਧਨ ਕਰਕੇ ਬਚਨ ਕਹੇ, ਜਿਹੜਾ ਇੱਥੇ ਸ਼ਰਧਾ ਨਾਲ ਆਵੇਗਾ, ਪਿਆਰ ਨਾਲ ਆਵੇਗਾ, ਦਸਵੰਧ ਸਵਾਸਾਂ ਦਾ ਤੇ ਕਮਾਈ ਦਾ ਭੇਟਾ ਕਰੇਗਾ, ਗੁਰੂ ਦੇ ਬਚਨਾਂ ਨੂੰ ਮੰਨੇਗਾ, ਇਹ ਸੰਸਾਰ ਵਿੱਚ ਤੇ ਸੋਭਾ ਹੋਵੇਗੀ, ਸੁੱਖ ਮਿਲਣਗੇ, ਪਰਲੋਕ ਵੀ ਸੌਰ ਜਾਏਗਾ। ਇਹ ਲੋਕ ਸੁਖੀਏ ਪਰਲੋਕ ਸੁਹੇਲੇ ਬਣ ਜਾਣਗੇ। ਆਓ ਆਪਾਂ ਵੀ ਅਰਦਾਸ ਕਰੀਏ, ਸਤਿਗੁਰੂ ਕਿਰਪਾ ਕਰੋ। ਜਿਵੇਂ ਭਾਈ ਸਾਧੂ ਜੀ ਨੇ ਗਰੀਬ ਨਵਾਜ ਸਤਿਗੁਰੂ ਪਾਤਸ਼ਾਹ ਮਹਾਰਾਜ ਦੇ ਦਰਸ਼ਨ ਕੀਤੇ ਤੇ ਮਨ ਵਿੱਚ ਜਿਹੜਾ ਅਗਿਆਨਤਾ ਦਾ ਅੰਧੇਰਾ ਸੀ ਨਾ, ਉਹ ਦੂਰ ਹੋ ਕੇ ਗੁਰਮਤਿ ਦਾ ਚਾਨਣ ਹੋ ਗਿਆ ਤੇ ਗੁਰਮਤਿ ਦਾ ਧਾਰਨੀ ਬਣ ਗਿਆ। ਸਾਡੇ ਉੱਤੇ ਸਤਿਗੁਰੂ ਪਾਤਸ਼ਾਹ ਮਹਾਰਾਜ ਕਿਰਪਾ ਕਰਨ, ਜਿਹੜੇ ਸਾਡੇ ਮਨਾਂ ਅੰਦਰ ਅਗਿਆਨਤਾ ਦੇ ਅੰਧੇਰੇ ਨੇ ਉਹ ਦੂਰ ਹੋ ਕੇ ਗੁਰਮਤਿ ਦਾ ਗੈਸ ਜਗ ਜਾਏ। ਤੇ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਦੇ ਦਰ ਤੋਂ ਜਿੰਨੇ ਵੀ ਆਏ ਨੇ, ਜਿਹੜੇ ਵੀ ਆਉਂਦੇ ਨੇ, ਸਤਿਗੁਰੂ ਪਾਤਸ਼ਾਹ ਮਹਾਰਾਜ ਤੇਰੇ ਦਰ ਤੋਂ ਕੋਈ ਦੁੱਧ ਮੰਗਦਾ, ਕੋਈ ਪੁੱਤ ਮੰਗਦਾ, ਕੋਈ ਨੌਕਰੀ ਮੰਗਦਾ, ਕੋਈ ਟਰੈਕਟਰ ਮੰਗਦਾ, ਜ਼ਮੀਨ ਮੰਗਦਾ, ਵਿਦੇਸ਼ ਜਾਣਾ ਮੰਗਦਾ, ਸਭਨਾਂ ਦੀ ਇਹ।